ਸਤਿ ਸ੍ਰੀ ਅਕਾਲ ਜੀ। ਅੱਜ ਦੇ ਵਲੌਗ ਦੇ ਵਿੱਚ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਲਓ ਜੀ, ਅੱਜ ਆਪਾਂ ਲੱਗੇ ਵੇ ਹਾਂ ਗੰਨਾ ਲੋਡ ਕਰਨ ਜੀ, ਖੇਤ ਚ ਆਏ ਵੇ ਹਾਂ ਆਪਣੇ। ਬਾਕੀ ਇੱਧਰ ਗੰਨਾ ਲੱਗੇ ਵੇ ਹਾਲੇ ਕਰਨ, ਇੱਧਰ ਤੇ ਵੀ ਇੱਕ ਤਿੰਨ ਪਰਚੀਆਂ ਹੋ ਜਾਣ ਮੈਨੂੰ ਲੱਗਦਾ ਉਰੇ। ਬਾਕੀ ਦੇਖਦੇ ਹਾਂ, ਟਰਾਲਾ ਲੈ ਕੇ ਆਉਂਦੇ ਆ ਵੀਰਾਂ ਦਾ, ਪੁੱਛਦੇ ਆ। ਇੱਕ ਆਹ ਲੋਡ ਕਰਕੇ ਇਹਨੂੰ ਛੱਡਿਆ ਆਉਣਾ, ਇੱਕ ਕੱਲ੍ਹ ਨੂੰ ਸਵੇਰੇ ਲੋਡ ਕਰਾਂਗੇ ਦੂਜੇ ਟਰਾਲੇ ਉੱਪਰ। ਇਹ ਭਰੀਆਂ ਉਹ ਉੱਥੇ ਤੱਕ ਪਈਆਂ, ਪਰਲੇ ਤੱਕ, ਉਧਰ ਤੱਕ, ਉਹ ਉੱਥੇ ਜਿੱਥੇ ਉਹ ਜਗੜੀ ਜਿਹੀ ਲਮਕਦੀ ਆ। ਬਾਕੀ ਆਪਣਾ ਖੜਾ ਘੈਂਟ। ਲੋ ਜੀ, ਲੱਗੇ ਹੋਏ ਲੋਡ ਕਰਨ। ਬਾਕੀ ਕਲੈਰਿਟੀ ਦੱਸਿਓ ਵੀ ਆਵਾਜ਼ ਸਹੀ ਆਉਂਦੀ ਹੁੰਦੀ ਆ, ਠੀਕ ਆ ਨਾ? ਕਈ ਵਾਰ ਆਵਾਜ਼ ਘੱਟ ਆਉਂਦੀ ਆ ਜਾਂ ਕੁਝ ਵੀ ਆ। ਵਿੱਚ ਛੱਡੇ ਦਿੰਦੇ ਆ ਗੰਨਾ ਇਹ। ਬਾਕੀ ਤੁਹਾਨੂੰ ਦਿਖਾਉਂਦੇ ਆ ਕਣਕ ਵੀ। ਕਣਕ ਦਿਨ ਪਰ ਦਿਨ ਹੁਣ ਬਸ ਟਾਈਮ ਆ, ਬਸ ਵਿਸਾਖੀ ਤੱਕ ਮੈਨੂੰ ਲੱਗਦਾ ਜੀ ਵਢਾਈ ਸ਼ੁਰੂ ਹੋ ਜਾਣੀ ਆ। ਬਾਕੀ ਆ ਗੰਨਾ ਦੇਖੋ ਜੀ, ਐਨ ਤੁਰ ਰਿਹਾ ਐਨ ਵਧੀਆ। ਲੈ ਆਹ ਦੇਖੋ ਗੰਨਾ, ਹਲੇ ਪੱਤੀ ਸਾਫ਼ ਹੋਣੀ ਆ ਉਰੇ, ਪੱਤੀ ਮਲਚਰ ਫੇਰ ਕੇ ਨਾ, ਨਾਲੇ ਜਿਹੜਾ ਉਹ ਉੱਪਰ ਤੇ ਪੋਗ ਜਿਹਾ ਵੱਢ ਹੋ ਜਾਣਾ ਗੰਨਾ, ਫਿਰ ਵਧੀਆ ਫੁੱਟੂਗਾ, ਹੋਰ ਵਧੀਆ ਫੁੱਟੂਗਾ। ਬਾਕੀ ਤੁਹਾਨੂੰ ਦਿਖਾਉਂਦੇ ਆ ਆਪਣੀ ਕਣਕ। ਲੋ ਜੀ, ਕਣਕ ਐ ਸਿੱਧੀ ਖੜੀ ਆ, ਦੇਖੋ ਜੀ। ਲੋ ਜੀ, ਐ ਸਿੱਧੀ ਖੜੀ ਆ। ਲੋ ਜੀ, ਲੋ ਜੀ, ਬੂਟੇ ਦੇਖੋ ਐਨ ਆ ਛਾਂਗਣੇ ਆ ਇਹ ਆ ਇਹ ਖੇਤ ਰਹਿੰਦਾ ਗੰਨੇ ਕਰਕੇ। ਦਿਲੋਂ ਧੰਨਵਾਦ ਆ ਸਾਰਿਆਂ ਦਾ ਇੱਕ ਵਾਰ ਫੇਰ ਤੋਂ ਵੀ ਸਾਡੀ ਵੀਡੀਓ ਨੂੰ ਬਹੁਤ ਪਿਆਰ ਦਿੰਦੇ ਆ। ਬਈ ਇਦਾਂ ਹੀ ਪਿਆਰ ਦਿੰਦੇ ਰਹੋ ਵੀਡੀਓ ਨੂੰ। ਵੀਡੀਓ ਨੂੰ ਪਿਆਰ ਦਿੰਦੇ ਰਿਹਾ ਕਰੋ ਇਦਾਂ ਹੀ। ਵਧੀਆ ਲੱਗਦਾ ਜਦੋਂ ਸਪੋਰਟ ਮਿਲਦੀ ਹੈ ਨਾ ਜੀ ਇਦਾਂ, ਜਦੋਂ ਲਾਈਕ ਆਉਂਦੇ ਆ, ਵਿਊ ਆਉਂਦੇ ਆ, ਤਾਂ ਵਧੀਆ ਲੱਗਦਾ ਸਾਨੂੰ। ਬਾਕੀ ਆ ਲਓ ਜੀ, ਇੱਧਰ ਕਣਕ ਦੇਖੋ ਜੀ ਐਨ, ਇਹ ਦੇਖੋ। ਲਓ ਜੀ, ਐਨ ਵਧੀਆ ਜੀ। ਲਓ ਜੀ, ਬਾਕੀ ਹੋਰ ਤੁਹਾਨੂੰ ਟਰਾਲੀ ਭਰ ਕੇ ਬਾਕੀ ਕੱਢ ਕੇ ਦਿਖਾਉਂਦੇ ਆ। ਲਓ ਜੀ, ਇੱਥੇ ਨੂੰ ਕੱਢਣੀ ਆ ਆਪਾਂ ਟਰਾਲੀ, ਨਿਕਲ ਆਉਣਾ ਖੇਤ ਚੋਂ। ਗੰਨਾ ਬੀਜਤਾ ਤਾ ਆਹ, ਜਿੱਥੇ ਛੇਦਾ ਛੇਦਾ ਸੀਗਾ ਉਹ ਸਾਰਾ ਗੰਨਾ ਬੀਜਤਾ ਤਾ, ਪੱਟ ਕੇ ਦੁਬਾਰਾ ਵਾਹ ਕੇ।
ਆ ਖੇਤ 'ਚ ਆਏ ਆ, ਫਿਰ ਗੰਨਾ ਨਾ ਜੰਮਿਆ ਫਿਰ ਉਹ ਜੀ ਗੱਲ ਨਹੀਂ ਬਣਦੀ, ਫਿਰ ਸਿੱਧਾ ਰਹਿ ਜਾਂਦਾ। ਪੱਟ ਕੇ ਦੁਬਾਰਾ ਵਾਹ ਕੇ ਫੇਰ ਬੀਜਿਆ। ਬਾਕੀ ਆਹ ਦੇਖ ਲਓ ਜੀ, ਗੋਭੀ ਸਰੋਂ ਜਮਾ ਹੀ ਨੀਤੀ ਹੋਈ ਆ। ਐਂਡ ਚ ਆ ਕੇ ਦੇ ਮੈਂ ਵਾਹੁਣ ਲੱਗਿਆ ਤਾਂ ਦੇਖ ਲਓ ਗੋਭੀ ਸਰੋਂ ਨੂੰ। ਆ ਜਿਹੜੀ ਗੋਭੀ ਸਰੋਂ ਆਪਣੀ, ਇਹਨੂੰ ਲੱਭ- ਲੱਗਿਆ ਦਾ ਵਾਹੁਣ ਇਹਦੇ, ਜਾਣੀ ਕਿ ਥੱਲੇ ਗੰਨਾ ਗੰਨਾ ਵੀ ਐਨ ਵਧੀਆ ਚੱਲ ਪਿਆ। ਆਹ ਹੁਣ ਦਸ ਦਿਨਾਂ ਤੱਕ ਐਨ ਗੋਭੀ ਸਰੋਂ ਦਾ ਰੰਗ ਬਦਲ ਜਾਣਾ, ਫਿਰ ਇਹਨੂੰ ਵੱਢ ਦਾਂਗੇ, ਵੱਢ ਕੇ ਰੱਖ ਦਾਂਗੇ। ਫਿਰ ਇਹਦੀ ਗਡਾਈ ਕਰਾਵਾਂਗੇ, ਰੇਹ ਰੂ ਪਾਵਾਂਗੇ, ਨਾਲੇ ਪਾਣੀ ਲਾਵਾਂਗੇ, ਠੀਕ ਨਹੀਂ ਜੀ? ਬਾਕੀ ਆ ਗੰਨਾ ਦਾ ਗੰਨਾ ਬਹੁਤ ਵਧੀਆ ਹੋਇਆ, ਪਚਾਸੀ ਆ ਇਹ ਗੰਨਾ, ਇੱਧਰ ਵੀ ਪਚਾਸੀ ਇਹਦੇ ਵਿੱਚ ਵੀ। ਬਾਕੀ ਜਾਂਦੇ ਆ ਆਪਣੇ ਆ ਪਿੱਛੇ ਜਿਹੜਾ ਗੰਨਾ ਬੀਜਿਆ, ਦੇਖਣ ਨਿਕਲਿਆ ਪੱਟ ਕੇ, ਪੱਟ ਪੱਟ ਕੇ ਚੈੱਕ ਕਰਦੇ ਆ, ਦੇਖਦੇ ਆ ਕੀ ਆ, ਕਿਵੇਂ ਆ ਕਿਵੇਂ ਨਹੀਂ। ਬਾਕੀ ਆ ਚੱਲ ਰਿਹਾ। ਅੱਜ ਸਾਡਾ ਤਾਇਆ ਵੀ ਨਹੀਂ ਆਇਆ ਹੈਗਾ, ਤਾਇਆ ਜੀ ਨੇ ਨਹੀਂ ਅੱਜ ਆਹ ਗੰਨੇ ਨੂੰ ਪਾਣੀ ਲਾਉਣਾ ਤਾਂ ਇੱਧਰ ਕਹਿੰਦਾ ਮੈਂ ਗੋਭੀ ਸਰੋਂ ਨੂੰ ਇੱਕ ਵਾਰ ਪਾਣੀ ਲਾ ਦੇਵਾਂ ਨਾਲੇ ਤਾਂ। ਲਓ ਜੀ, ਗੰਨਾ ਦੇਖੋ ਜੀ ਇਹਦੇ ਵਿੱਚ, ਦੇਖੋ ਜੀ ਗੋਭੀ ਸਰੋਂ ਦੇ, ਲਓ ਜੀ ਗੋਭੀ ਸਰੋਂ ਦੇ ਵਿੱਚ ਗੰਨਾ ਦੇਖੋ ਐਨ ਵਧੀਆ ਫੁੱਟਿਆ, ਸਾਡੇ ਕਾਮਯਾਬ ਆ। ਬਾਕੀ ਆਪਣੇ ਆਪਣੇ ਇਲਾਕੇ ਵਿੱਚ ਦੱਸਿਓ ਵੀ ਕਿਵੇਂ ਆ ਗੰਨਾ ਤੁਹਾਡੇ ਗੋਭੀ ਸਰੋਂ ਚ ਕਾਮਯਾਬ ਹੈਗਾ ਕਿ ਦੂਜੇ ਤਰ੍ਹਾਂ ਹੀ ਵੀ ਕਣਕ ਵਾਲਾ ਕਾਮਯਾਬ ਆ ਤੁਹਾਡੇ, ਦੱਸਿਓ ਸਾਰੇ ਜਣੇ ਕਮੈਂਟ ਕਰਕੇ। ਤੇ ਬਾਕੀ ਵੀਡੀਓ ਬਾਰੇ ਵੀ ਦੱਸਿਓ ਵੀ ਕਿਵੇਂ ਲੱਗਦੀ ਹੈ ਸਾਡੀ ਵੀਡੀਓ। ਬਾਕੀ ਤੁਹਾਡੀ ਰੀਪਰ ਦੀ, ਤੂੜੀ ਵਾਲੇ ਦੇ ਰੀਪਰ ਦੀ ਲਾਗੇ ਰਿਪੇਅਰ ਕਰਨ ਲਾਗੇ ਬਲੇਡ ਖੋਲ੍ਹਣ ਅੱਜ ਸ਼ੁਰੂਆਤ ਕਰਤੀ, ਪਰ ਉਹਦੀ ਮੈਂ ਵੀਡੀਓ ਨਹੀਂ ਬਣਾਈ, ਉਹ ਬਣਾਉਂਦੇ ਆ ਆਪਾਂ ਜਾ ਕੇ, ਠੀਕ ਹੈ ਜੀ। ਲੋ ਜੀ, ਆਪਾਂ ਹੁਣ ਦੇਖਦੇ ਹਾਂ ਆਪਣਾ ਇੱਧਰ ਗੰਨਾ ਪੱਟ ਕੇ ਥੋੜਾ ਜਿਹਾ ਚੈੱਕ ਕਰਦੇ ਹਾਂ। ਲਓ ਜੀ, ਆਹ ਜਿਹੜਾ ਗੰਨਾ ਬੀਜਿਆ ਤਾਂ ਪਹਿਲਾਂ, ਇਹ ਦੇਖਦੇ ਹਾਂ ਪੱਟ ਪੁੱਟ ਕੇ। ਚੱਲ ਪਿਆ ਗੰਨਾ ਉਰੇ ਆ, ਦੇਖੋ ਜੀ, ਪੱਟ ਕੇ ਦੇਖ ਹੋਇਆ, ਚੱਲ ਪਿਆ, ਜਾਣੀ ਕਿ ਗੰਨਾ ਵਧੀਆ ਹੋ ਗਿਆ, ਚੱਲ ਪੈਣਾ। ਬਸ ਹੁਣ ਇਹਨੂੰ ਪਾਣੀ ਲਾਵਾਂਗੇ ਇੱਕ ਵਾਰ ਹੋਰ, ਹਾਂ ਖੇਤ ਨੂੰ ਪਾਣੀ ਲਾ ਕੇ ਫੇਰ ਇਹਦੀ ਨਾਲੇ ਤਾਂ ਜਿਹੜਾ ਕੱਖ ਕੁੱਖ ਹੋਊਗਾ ਇਹਦੇ ਵਿੱਚ। ਹਾਂਜੀ, ਉੱਧਰ ਤੁਹਾਨੂੰ ਗੰਨਾ ਦਿਖਾਇਆ ਬਈ ਤੁਰਿਆ ਆ, ਫੁੱਟਣ ਲੱਗ ਗਿਆ, ਨ- ਥੱਲੇ ਤੇ ਨਿਕਲਿਆ ਆ, ਥੋੜਾ ਜਿਹਾ ਹੀ ਦਿਖਿਆ ਗੰਨਾ ਉਹਦਾ ਵੀਡੀਓ ਦੇ ਵਿੱਚ, ਜਦੋਂ ਉੱਪਰ ਆ ਕੇ ਫਿਰ ਦਿਖਾਵਾਂਗੇ, ਠੀਕ ਹੈ ਜੀ। ਬਾਕੀ ਤੁਹਾਨੂੰ ਦਿਖਾਉਂਦੇ ਆ। ਬਾਕੀ ਜਿਹੜਾ ਰਾਇਆ ਸੀਗਾ ਆਪਾਂ ਨੇ ਰਾਇਆ ਵੱਢਤਾ, ਢੇਰ ਲਾਤਾ ਕੱਢ ਕੇ ਬਾਹਰ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਜੁੜੇ ਰਹੋ ਵੀਡੀਓ ਦੇ ਨਾਲ ਜੀ। ਹਾਂਜੀ, ਆਪਣੀ ਕਣਕ ਇੱਥੇ ਖਾਸੀ ਗਿਰ ਗਈ ਆ, ਵੀ ਗਿਰ ਗਈ ਵਿੱਚੋਂ ਵਿੱਚ, ਆਹ ਦੇਖੋ।
ਬਾਕੀ ਇੱਧਰ ਰਾਇਆ ਵੜਤਾ ਦਾ ਖੇਤ ਬਾਤਾ ਉਹ, ਠੀਕ ਹੈ ਜੀ। ਇੱਧਰ ਤੇ ਦੂਏ ਪਾਸੇ ਦਿਖਾਉਣਾ ਬੈਕ ਬੈਕ ਕੈਮਰਾ ਕਰਕੇ। ਤੇ ਬਾਕੀ ਅੱਜ ਤਾਇਆ ਜੀ ਆਇਆ ਨਹੀਂ, ਅੱਜ ਤਾਇਆ ਜੀ ਗਏ ਵੇ ਆ ਵਿਆਹ ਦੇਖਣ। ਫਿਰ ਕੱਲ੍ਹ ਨੂੰ ਜਦ ਆਉਣਗੇ ਫਿਰ ਗੱਲ ਕਰਾਵਾਂਗੇ ਤਾਇਆ ਜੀ ਦੇ ਨਾਲ, ਠੀਕ ਹੈ ਜੀ। ਬਾਕੀ ਹੁਣ ਗੰਨੇ ਦੀ ਟਰਾਲੀ ਭਰਾ ਕੇ ਭਰ ਕੇ ਮਿੱਲ 'ਚ ਛੱਡ ਆਉਣੀ, ਇਹਦਾ ਨੰਬਰ ਲੱਗ ਜੂਗਾ, ਠੀਕ ਹੈ ਜੀ। ਦੂਜੀ ਟਰਾਲੀ ਲੈ ਕੇ ਜਾਵਾਂਗੇ ਫਿਰ ਉਹਦੇ ਨਾਲ ਹੀ ਫਿਰ ਵਾਪਸ ਲੈ ਆਵਾਂਗੇ, ਹੈ ਨਾ ਜੀ। ਇਹ ਆਹ ਦੇਖੋ ਜੀ, ਆਪਾਂ ਨੇ ਇੱਧਰ ਬਾਹਤਾ ਖੇਤ ਆ, ਦੇਖੋ ਇੱਥੇ ਬੀਜਤੀ ਮੱਕੀ, ਉਹ ਪਰਲੇ 'ਚ ਵੀ ਉਹ ਦੇਖੋ ਜੀ ਰਾਏ ਵਾਲਾ ਰਾਏ ਵਾਲਾ ਉਹਦੇ ਵਿੱਚ ਆਪਾਂ ਨੇ ਬਾਜਰਾ ਬੀਜਤਾ ਤਾ ਵੱਢਾਂ ਵਾਲਾ, ਤੇ ਇਹਦੇ ਵਿੱਚ ਮੱਕੀ ਬੀਜਤੀ ਹੈ। ਇਹਦੇ ਵਿੱਚ ਆਪਾਂ ਨੇ ਆਹ ਬਾਹਤਾ, ਇਹਦੇ ਵਿੱਚ ਹੁਣ ਆਪਾਂ ਹਲਦੀ ਲਾ ਦੇਣੀ ਹੈ। ਤੇ ਇੱਧਰ ਮਿਰਚਾਂ ਮੁਰਚਾਂ ਲਾਤੀਆਂ। ਹਾਂ ਦੇਖੋ ਆਹ ਕਿਆਰੀ 'ਚ ਮਿਰਚਾਂ, ਨਿਆਣੇ ਖੇਡਦੇ ਆਪਣਾ ਇੰਜੋਏ ਕਰਦੇ ਜੀ। ਉਹ ਦੇਖੋ ਭੱਜ ਗਈਆਂ, ਆ ਗਏ ਆ ਗਏ ਸਾਰੇ ਆ ਗਏ ਤੁਸੀਂ। ਲਓ ਜੀ ਇੱਧਰ ਧਨੀਆ, ਇੱਧਰ ਲਸਣ ਵੀ ਵਧੀਆ ਹੋ ਗਿਆ। ਤੇ ਆ ਲਾਤਾ ਦਾ ਰਾਇਆ ਦਾ ਢੇਰ ਉਰੇ ਲਾਤਾ ਤਾ ਪੱਲੀ ਤੇ, ਠੀਕ ਹੈ ਜੀ। ਆਹ ਦੇਖੋ ਜੀ, ਚਲੋ ਜਿੰਨਾ ਹੋਇਆ। ਬਾਕੀ ਆਪਣਾ ਰੀਪਰ ਦੀ ਵੀ ਚੱਲਦੀ ਆ, ਰੀਪਰ ਅੱਜ ਕੱਢਿਆ ਤਾਂ ਸੀਗਾ ਬਾਹਰ, ਮਿਲਾਉਂਦੇ ਆ ਤੁਹਾਨੂੰ। ਆ ਲਓ ਜੀ, ਅੱਜ ਆਪਾਂ ਨੇ ਵੀ ਰਿਪੇਅਰ ਦਾ ਕੰਮ ਸ਼ੁਰੂ ਕਰਤਾ, ਰੀਪਰ ਕੱਢ ਲਿਆ ਬਾਹਰ। ਇੱਧਰ ਮਿਲੋ ਜੀ ਆਪਣੇ ਡਰਾਈਵਰ ਨੂੰ, ਮੰਗੇ ਨੂੰ। ਕੀ ਹਾਲ ਆ ਮੰਗੇ?
ਠੀਕ ਆ ਵੀਰ, ਤੂੰ ਸੁਣਾ?
ਹੋਰ ਕਰਤਾ ਕੰਮ ਸ਼ੁਰੂ ਹੈ?
ਬਸ ਵਧੀਆ। ਹਾਂ, ਅੱਜ ਕਰਤਾ।
ਬਲੇਡ ਖੋਲਤੇ ਹੈ। ਕਿੰਨੀਆਂ ਲਾਈਨਾਂ ਖੁੱਲ ਗਈਆਂ?
ਲਾਈਨਾਂ
ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ, ਨੌਵੀਂ ਚੱਲਦੀ ਹੈ।
ਹੂੰ, ਨੌਵੀਂ ਵੀ ਖੁੱਲੇ ਗਈ।
ਹਾਂ, ਟਾਈਮ ਵੀ ਆਪਾਂ ਨੂੰ ਘੱਟੇ ਹੋਇਆ।
ਹੂੰ, ਅੱਜ ਪਹਿਲਾ ਦਿਨ ਤਾਂ ਹੱਥ ਟਿਕਿਆ ਪਿਆ।
ਹਾਂ, ਅੱਜ ਪਹਿਲੇ ਦਿਨ ਤਾਂ ਚੱਲ।
ਹੂੰ, ਹੁਣ ਹੱਥ ਟਿਕ ਗਿਆ ਤੇਰੇ ਸਾਹਮਣੇ। ਪਹਿਲਾਂ ਸਵੇਰੇ ਦਾ ਦੁਪਹਿਰ ਤੇ ਪਹਿਲਾਂ ਤਾਂ ਦੋ ਹੀ ਲਾਈਨਾਂ ਖੁੱਲੀਆਂ, ਬਾਕੀ ਤਾਂ ਦੇਖ ਲੈ।
ਹਾਂ ਹਾਂ, ਉਹ ਚੱਲ ਹੱਥ ਜੀ ਕਰਦਾ ਤਾਂ ਆਪਾਂ ਨੇ ਅੱਜ ਅੱਜ
ਹੂੰ, ਫਿਰ ਵੀ ਕੰਮ ਖਿੱਚ ਹੋ ਗਿਆ।
ਹੂੰ
ਇਹਨਾਂ ਦਾ ਬਸ ਇਹਦਾ ਹੀ ਕੰਮ ਜ਼ਿਆਦਾ ਹੁੰਦਾ, ਬਾਕੀ ਹੋਰ ਤਾਂ ਕੰਮ ਆਪਣਾ ਮਸ਼ੀਨ ਦਾ ਹੋਣ ਵਾਲਾ ਨਹੀਂ।
ਹਾਂ ਹਾਂ, ਬਸ ਇਹ ਬਲੇਟਾਂ ਦਾ ਹੀ ਆ ਬਸ ਆਪਣਾ।
ਹੂੰ, ਬਲੇਟਾਂ ਦਾ ਹੀ ਆ।
ਬਾਕੀ ਆਪਣਾ ਬੈਲਟਾਂ ਦੋ ਉੱਧਰਲੀਆਂ ਫੈਨ ਵਾਲੀਆਂ, ਉਹ ਵੀ ਦਿਖਾ ਦਿੰਦੇ ਆ। ਬਾਕੀ ਬਾਸਕਟ ਤਾਂ ਇੱਕ ਦਿਨ ਦਾ ਵੀ ਨਹੀਂ ਕੰਮ।
ਬਾਸਕਟ ਦਾ ਘੰਟੇ ਦਾ ਕੰਮ।
ਹਾਂ, ਆਹ ਬੈਲਟਾਂ ਪੈਣੀਆਂ ਦੋ ਫੈਨ ਵਾਲੀਆਂ, ਬਾਕੀ ਸਾਰੀਆਂ ਬੈਲਟਾਂ ਨਵੀਆਂ।
ਲੋ।
ਬਾਕੀ ਸਟਿੱਕ ਇੱਕ ਆਪਾਂ ਨੇ ਨਟਾਂ ਵਾਲੀ ਤਿਆਰ ਕਰ ਦੇਣੀ ਆ।
ਅੱਛਾ।
ਬਾਕੀ ਆ ਸਟਿੱਕ ਹੀ ਰੱਖ ਲੈਣੀ ਸਪੇਅਰ ਆਪਾਂ ਨੇ ਜਿਹੜੀ।
ਇਹ ਸਪੇਅਰ ਕਰ ਲੈਣੀ ਉਹ ਉਹ ਸਟਿਪ ਨਵੀਂ ਪਾ ਦੂੰਗੇ ਹਨਾ।
ਉਹ ਨਵੀਂ ਪਾ ਦੇਣੀ ਪਏਗੀ। ਹੂੰ।
ਠੀਕ ਹੈ। ਇਹਦੇ ਵਿੱਚ ਤਾਂ ਨਹੀਂ ਮੰਗੇ ਚੱਲਣੀ ਆ ਜਿਹੜੀ ਆਪਣੀ ਆ ਪਈ ਹੈ ਸਟਿਪ।
ਇੱਕ ਜੇ ਇਹ ਠੀਕ ਹੋਈ ਫਿਰ ਤਾਂ ਚੱਲ ਜੂਗੀ, ਜੇ ਘਸੀ ਵੀ ਹੋਈ ਫੇਰ ਨਹੀਂ ਚੱਲਣੀ।
ਘਾਸਾ ਬਾਈ, ਕੱਟ ਪਿਆ ਵਾ।
ਕੱਟ ਪਿਆ ਫਿਰ ਪਿੱਛੇ ਚੜੀ ਜਾਂਦੀ ਹੁੰਦੀ ਆ, ਫਿਰ ਦੂਆ ਲੱਗੀ ਜਾਂਦਾ।
ਨਹੀਂ, ਇਹ ਨਾ ਉੱਪਰ ਹੀ ਚੜਨਾ।
ਹਾਂ, ਤੇ ਪੱਤੀ ਵੀ ਕੱਢ ਦਿੰਦੀ ਆ ਨਾ ਮਸ਼ੀਨ ਵਾਲੀ।
ਹਾਂ, ਆ ਦੇਖ, ਆ ਨਟਾਂ ਵਾਲੀ ਉਹ ਆ ਦੇਖ ਬਾਈ।
ਨਟਾਂ ਵਾਲੀ ਹੋਇਆ।
ਹਾਂ।
ਇਹ ਪੁਰਾਣੀ ਕੱਢੀ ਵੀ ਤੀ ਇਹ।
ਹੂੰ, ਆ ਪਹਿਲਾਂ ਵਾਲੀ ਕੱਢੀ ਵੀ ਆ, ਦੂਈ ਦਾ ਵਿੱਚ ਨੂੰ ਕੱਢਤੀ ਤੀ।
ਹੂੰ। ਦੂਈ ਤਾਂ ਵਿੱਚ ਨੂੰ ਕੱਢਤੀ ਇਹਨਾਂ ਨੇ।
ਆ ਹੋਰੇ ਨਾਟਕ ਪੱਤੀ ਗਿਰੀ ਵੀ ਆ ਹੋਰੇ ਤੇ।
ਪਾ ਦੇਣੇ ਆਪਾਂ ਨੇ ਸਾਰੇ ਨਟ ਪਾਉਣੇ ਇਹਦੇ।
ਹਾਂ, ਇੱਕ ਵਾਰੀ ਆਪਾਂ ਨਾ ਹੱਥ ਵਰਾਈ ਕਰ ਦੇਣਾ ਬਾਈ ਮੰਗੇ ਬਾਈ।
ਕੱਚ ਫੱਚ ਤਾਂ ਛੱਡਣੀ ਹੋਈ ਜਮਾਂ ਹੀ।
ਹਾਂ
ਹੂੰ, ਆਪਾਂ ਤਾਂ ਪੁਰਾਣੀ ਮਸ਼ੀਨ ਦੀ ਜਿਹੜੀ ਉਹਦੇ ਨਹੀਂ ਛੱਡਦੇ।
ਹਾਂ, ਉਹਦੀ ਨਹੀਂ ਤੇ ਕੱਚ ਛੱਡਦੇ ਹਨਾ।
ਉਹ ਨਹੀਂ ਜੀ ਕਦੇ ਖੇਤ 'ਚ ਖੜੀ।
ਹੂੰ।
ਰਿਪੇਅਰ ਦਾ ਇਹੀ ਮਤਲਬ ਆ ਕਮਲਵੀਰ ਬਈ। ਹਾਂ, ਰਿਪੇਅਰ ਇਹੀ ਹੁੰਦੀ ਆ ਵੀ ਐਂ ਤਸੱਲੀ ਨਾਲ ਪਹਿਲਾਂ ਕਰਤੀ ਰਿਪੇਅਰ, ਉਹਤੇ ਬਾਅਦ ਤਾਂ ਗੇਰੇ ਮਾਰਨੇ ਫਿਰ ਆਪਾਂ ਨੇ।
ਹਾਂ ਹਾਂ ਹਾਂ, ਬਸ ਮੈਂ ਕਹਿਣ ਦਾ ਮਤਲਬ ਫਿਰ ਇੱਕ ਵਾਰ ਤਸੱਲੀ ਕਰੀ ਵੀ ਆ, ਫਿਰ ਮੁੜ ਕੇ ਆਪਾਂ ਨੂੰ ਲੋੜ ਨਹੀਂ ਦੇਖਣ ਦੀ।
ਫਿਰ ਲੋੜ ਨਹੀਂ ਦੇਖਣ ਦੀ।
ਹੂੰ, ਜਿਕਣਾ ਨਰਿੰਦਰ ਕਹਿੰਦਾ ਹੁੰਦਾ ਰਤੋਂ ਵਾਲਾ ਵੀਡੀਓ ਦੇ ਵਿੱਚ, ਬਾਈ ਇੱਕ ਵਾਰ ਤਸੱਲੀ ਕਰਾ ਦਿਓ, ਮੁੜ ਕੇ ਦੇਖਣ ਦੀ ਲੋੜ ਨਹੀਂ।
ਹੂੰ ਹੂੰ, ਮੁੜ ਕੇ ਦੇਖਣ ਦੀ ਲੋੜ ਨਹੀਂ।
ਹਾਂ।
ਕਿੰਨਾ ਕੁ ਭਰਤਾ ਉਹਨਾਂ ਨੇ ਟਰੇਲਾ?
ਹੈ
ਟਰੇਲਾ ਗੰਨੇ ਦਾ ਕਿੰਨਾ ਕੁ ਭਰਤਾ?
ਕਰਤਾ ਅੱਧਾ ਕੁ ਛਿਪ ਛਿਪ ਕਰਤਾ ਤਾਂ ਉੱਪਰ ਦੋ ਲਾਈਨਾਂ ਲੱਗ ਜਾਂਦੀਆਂ।
ਅੱਛਾ, ਰਾਤ ਨੂੰ ਇਹ ਲੈ ਕੇ ਜਾਊਂਗਾ।
ਹਾਂ, ਰਾਤ ਨੂੰ ਇਹ ਛੱਡਿਆ ਆਉਣਾ, ਫਿਰ ਦੂਆ ਆ ਕੇ ਦੂਆ ਫਿਰ ਸਵੇਰ ਨੂੰ ਭਰੂੰਗਾ।
ਅੱਛਾ ਅੱਛਾ।
ਹੂੰ, ਦੇਖਦੇ ਫਿਰ, ਨਹੀਂ ਹਰਪੀ ਵੀਰ ਵਾਲੇ ਹੀ ਪਾ ਲੈਣਾ, ਫਿਰ ਦੇਖੀ ਜਾਊਗੀ।
ਆਹੋ, ਹੁਣ ਤਾਂ ਟਰੇਲੇ ਆਏ ਆ, ਵਿਹਲੇ ਹੀ ਆ ਤਕਰੀਬਨ ਸਾਰਿਆਂ ਦੇ।
ਰਾਜੀ ਵਾਲਾ ਗਿਆ ਵਾ ਮਾਲਾ, ਰਾਜੀ ਵੀਰ ਨੂੰ ਕਰਿਆ ਤਾਂ ਫੋਨ, ਉਹ ਕਹਿੰਦਾ ਮਾਲਾ ਹੈ।
ਹੂੰ। ਮਾਲਾ ਕੀ ਰਹਿ ਗਿਆ ਵਾ?